ਸਤਿਗੁਰ ਸ੍ਰੀ ਤੇਗ ਬਹਾਦਰ ਜੀ, ਜਿਨ੍ਹਾਂ ਦਾ 350 ਸ਼ਹੀਦੀ ਦਿਹਾੜਾ ਹੁਣ ਨਵੰਬਰ ਦੇ ਅਖੀਰਲੇ ਹਫ਼ਤੇ ਵਿੱਚ ਆ ਰਿਹਾ ਹੈਗਾ, ਉਹਦੇ ਵਾਸਤੇ ਬਹੁਤ ਵੱਡੇ ਪੱਧਰ ਦੇ ਉੱਤੋਂ ਮਨਾਉਣ ਵਾਸਤੇ ਪ੍ਰਬੰਧ ਕੀਤੇ ਜਾ ਰਹੇ ਹਨ। ਲਗਾਤਾਰ ਪੰਜਾਬ ਸਰਕਾਰ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਉਹਦੇ ਪ੍ਰਬੰਧ ਕੀਤੇ ਜਾ ਰਹੇ। ਸਾਨੂੰ ਉਮੀਦ ਹੈ ਕਿ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇਹਦੇ ਵਿੱਚ ਸ਼ਮੂਲੀਅਤ ਕਰਨਗੀਆਂ। ਇਸੇ ਸਿਲਸਿਲੇ ਦੇ ਵਿੱਚ ਸਾਰੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਟੈਂਟ ਸਿਟੀ ਬਣਾਏ ਜਾ ਰਹੇ ਨੇ ਤਿੰਨ ਵੱਖਰੇ ਵੱਖਰੇ, ਜਿਹਦੇ ਵਿੱਚ ਕਰੀਬ 10,000 ਸੰਗਤਾਂ ਦੇ ਰੁਕਣ ਦੀ ਫੈਸਿਲਿਟੀ ਹੋਏਗੀ। ਇਸ ਨੂੰ ਅਸੀਂ 21 ਤਰੀਕ ਤੋਂ ਲੈ ਕੇ 29 ਤਰੀਕ ਤੱਕ ਇਸ ਟੈਂਟ ਸਿਟੀ ਨੂੰ ਬਣਾਇਆ ਜਾਵੇਗਾ। ਕਦੇ ਵੀ ਸੰਗਤਾਂ ਉਹਦੇ ਵਿੱਚ ਆ ਕੇ ਰੁਕ ਸਕਦੀਆਂ ਨੇ। ਇਸ ਤੋਂ ਇਲਾਵਾ ਪਾਰਕਿੰਗ ਦੀਆਂ ਫੈਸਿਲਿਟੀਆਂ, 30 ਕੁੱਲ ਪਾਰਕਿੰਗਸ ਬਣਾਈਆਂ ਗਈਆਂ ਨੇ, ਜਿਹਦੇ ਵਿੱਚ 101 ਏਕੜ ਲੈਂਡ ਦੀ ਪ੍ਰੋਵੀਜ਼ਨ ਹੈਗੀ ਹੈ। ਬਹੁਤ ਜ਼ਿਆਦਾ ਅਸੀਂ ਸਹੂਲਤਾਂ ਦੇ ਰਹੇ ਹਾਂ ਇਹਦੇ ਵਿੱਚ, ਇੱਥੋਂ ਤੱਕ ਕਿ lighting, generator, help desk, CCTV camera, toilets ਤੇ ਏ ਕੈਟੇਗਰੀ ਪਾਰਕਿੰਗ ਦੇ ਵਿੱਚ ਨਹਾਉਣ ਵਾਸਤੇ ਬਾਥਰੂਮ ਵੀ ਲਗਾਏ ਜਾ ਰਹੇ ਨੇ। ਤੇ ਇਸੇ ਤਰੀਕੇ ਦੇ ਨਾਲ ਸਾਰੇ ਸਿਕਿਉਰਿਟੀ ਪ੍ਰਬੰਧਾਂ ਵਾਸਤੇ CCTV ਕੈਮਰੇ ਲਗਾਏ ਜਾ ਰਹੇ ਹਨ। ਪੁਲਿਸ ਵੱਲੋਂ 11 ਸੈਕਟਰਾਂ ਦੇ ਵਿੱਚ ਇਸ ਨੂੰ ਵੰਡਿਆ ਗਿਆ ਹੈਗਾ ਫਿਲਹਾਲ, ਤੇ ਆਪਣੇ ਕਾਫੀ ਮੁਲਾਜ਼ਮ ਇਹਦੇ ਵਿੱਚ ਸੀਨੀਅਰ ਪੁਲਿਸ ਆਲਾ ਅਧਿਕਾਰੀ ਡਿਪਿਊਟ ਕੀਤੇ ਜਾਣਗੇ। ਤੇ ਇਸ ਤੋਂ ਇਲਾਵਾ ਵਾਸ਼ਰੂਮਸ ਵਾਸਤੇ, ਪਬਲਿਕ ਦੇ ਵਾਸ਼ਰੂਮਸ ਵਾਸਤੇ ਫੈਸਿਲਿਟੀ ਬਣਾਈ ਜਾ ਰਹੀ ਹੈਗੀ ਹੈ। ਸੰਗਤਾਂ ਦੀ ਸੌਖ ਵਾਸਤੇ ਸ਼ਟਲ ਸਰਵਿਸ ਵੀ ਲਗਾਈ ਜਾ ਰਹੀ ਹੈ, ਜਿਹਦੇ ਵਿੱਚ ਈ ਰਿਕਸ਼ਾ ਵੀ ਹੋਣਗੇ, ਸੈਂਕੜਿਆਂ ਦੇ ਤਾਦਾਦ ਦੇ ਵਿੱਚ ਈ ਰਿਕਸ਼ਾ ਵੀ ਹੋਣਗੇ, ਮਿਨੀ ਬੱਸਾਂ ਵੀ ਹੋਣਗੀਆਂ, ਤਾਂ ਜੋ ਸ਼ਰਧਾਲੂਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸਹੂਲੀਅਤ ਵਾਸਤੇ ਜਿੰਨੀ ਵੀ ਸਾਡੀਆਂ ਅਪਰੋਚ ਰੋਡਸ ਹੈ, ਭਾਵੇਂ ਜਿਨ੍ਹਾਂ ਨੇ ਮਾਝੇ ਤੋਂ ਆਉਣਾ ਹੈਗਾ, ਦੁਆਬੇ ਤੋਂ ਆਉਣਾ ਹੈ, ਉਹਨਾਂ ਨੇ ਵਾਇਆ ਗੜ੍ਹਸ਼ੰਕਰ ਹੁੰਦੇ ਹੋਏ ਅਗੰਮਪੁਰ ਰੋਡ ਤੋਂ ਆਉਣਾ ਹੈ, ਉਸ ਦੀ ਸਾਰਾ ਰਿਪੇਅਰ ਵਰਕ ਕੀਤਾ ਜਾ ਰਿਹਾ ਹੈ। ਜਾਂ ਫਿਰ ਜਿਨ੍ਹਾਂ ਨੇ ਰੋਪੜ ਤੋਂ ਆਉਣਾ ਹੈਗਾ ਨੈਸ਼ਨਲ ਹਾਈਵੇ ਦੇ ਰਾਹੀਂ, ਉਹਦਾ ਵੀ ਰਿਪੇਅਰ ਵਰਕ ਕੀਤਾ ਜਾ ਰਿਹਾ ਹੈ। ਨਾਲ ਹੀ ਜਿੰਨੀਆਂ ਵੀ ਲਾਈਟਾਂ ਨੇ, ਭਾਵੇਂ ਉਹ ਆਪਣੇ NHAI ਦੇ ਉੱਤੇ ਹੈਗੀਆਂ ਨੇ, ਭਾਵੇਂ ਉਹ ਇੰਟਰਨਲ ਲਾਈਟਾਂ ਨੇ, ਸਾਰੀਆਂ ਲਾਈਟਾਂ ਰਿਪੇਅਰ ਕੀਤੀਆਂ ਜਾ ਰਹੀਆਂ, ਸਾਰਿਆਂ ਨੂੰ ਚਾਲੂ ਹਾਲਤ ਦੇ ਵਿੱਚ ਕੀਤਾ ਜਾ ਰਿਹਾ ਹੈ। ਜਿਹੜੇ ਪੱਕੇ ਬਾਥਰੂਮ, ਵਾਸ਼ਰੂਮ ਬਣੇ ਹੋਏ ਹੈ, ਉਹਨਾਂ ਦੀ ਰਿਪੇਅਰ ਚੱਲਦੀ ਪਈ ਹੈ। ਮੈਡੀਕਲ ਫੈਸਿਲਿਟੀ ਵਾਸਤੇ ਕੀਰਤਪੁਰ ਸਾਹਿਬ ਦੇ ਵਿੱਚ ਬਿਲਕੁਲ ਨਵਾਂ brand new primary health centre, ਉਹ ਹਫ਼ਤੇ ਦੋ ਹਫ਼ਤੇ ਦੇ ਵਿੱਚ ਕੰਪਲੀਟ ਹੋ ਜਾਏਗਾ। 350 ਸਾਲਾਂ ਦੇ ਸਮਾਗਮਾਂ ਤੋਂ ਪਹਿਲਾਂ ਉਸ ਨੂੰ ਕੰਪਲੀਟ ਕਰ ਦਿੱਤਾ ਜਾਵੇਗਾ। ਜਿਹੜਾ ਸਾਡਾ ਸਬ ਡਿਵੀਜ਼ਨ ਹਸਪਤਾਲ ਅਨੰਦਪੁਰ ਸਾਹਿਬ ਹੈ, ਉਸ ਦੀ ਵੀ ਰੈਨੋਵੇਸ਼ਨ ਚੱਲ ਰਹੀ ਹੈ। ਤੇ ਤੁਹਾਨੂੰ ਮੈਂ ਦੱਸ ਦੇਵਾਂ, ਉਹਦੇ ਵਿੱਚ ਚਾਰ ਬੈੱਡ ICU ਦੇ ਵੀ ਲਗਾਏ ਜਾ ਰਹੇ, ਯਾਨੀ ਕਿ ਕ੍ਰਿਟੀਕਲ ਕੇਅਰ ਯੂਨਿਟ ਦੇ ਚਾਰ ਬੈੱਡ ਸਬ ਡਿਵੀਜ਼ਨ ਹਸਪਤਾਲ ਅਨੰਦਪੁਰ ਸਾਹਿਬ ਦੇ ਵਿੱਚ ਵੀ ਲਾਏ ਜਾ ਰਹੇ ਤੇ ਨਾਲ ਇਸੇ ਤਰੀਕੇ ਨਾਲ ਚਾਰ ਬੈੱਡ ਸਿਵਲ ਹਸਪਤਾਲ ਰੋਪੜ ਦੇ ਵਿੱਚ ਵੀ ਲਾਏ ਜਾ ਰਹੇ। ਇਸ ਤੋਂ ਇਲਾਵਾ 19 ਆਮ ਆਦਮੀ ਕਲੀਨਿਕਸ ਬਣਾਈਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਸਾਰੀ ਸੁਵਿਧਾਵਾਂ ਆਮ ਆਦਮੀ ਕਲੀਨਿਕਸ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾਂਦੀਆਂ, ਉਹਦੇ ਵਿੱਚ ਪਾਰਟ ਹੋਣਗੀਆਂ, ਕੋਈ ਵੀ ਚੈੱਕਅਪ ਕਰਾ ਸਕਦਾ ਬਿਲਕੁਲ ਮੁਫਤ ਆਪਣਾ। ਤੇ ਇਹਦੇ ਵਿੱਚ ਜਿਹੜੀ ਆਪਣੀ ਟੈਂਟ ਸਿਟੀ ਹੈ, ਉਹਦੀ ਲੋਕੇਸ਼ਨ ਵੀ ਵਿੱਚ ਫਾਈਨਲ ਹੈਗੀ ਹੈ। ਤੇ ਨਾਲ ਮੈਂ ਤੁਹਾਨੂੰ ਇੱਕ ਦੱਸਾਂ ਕਿ ਇੱਕ ਵੱਖਰੀ ਟਰਾਲੀ ਸਿਟੀ ਵੀ ਬਣਾਈ ਜਾ ਰਹੀ ਹੈ। ਜੇ ਕੋਈ ਸ਼ਰਧਾਲੂ, ਅਸੀਂ ਦੇਖਿਆ ਹੈਗਾ ਪਿਛਲੇ ਜਿੰਨੇ ਵੀ ਹੋਲਾ ਮਹੱਲੇ ਹੁੰਦੇ ਹੈਗੇ ਅਨੰਦਪੁਰ ਸਾਹਿਬ ਦੇ ਵਿੱਚ, ਉਹਦੇ ਵਿੱਚ ਸ਼ਰਧਾਲੂਆਂ ਦਾ ਅਸੀਂ ਦੇਖਿਆ ਰੁਝਾਨ ਹੁੰਦਾ ਹੈ ਕਿ ਕਈ ਆਪਣੇ ਟਰਾਲੀਜ਼ ਦੇ ਵਿੱਚ ਹੀ ਉਹਨਾਂ ਦਾ ਰਹਿਣ ਦਾ ਬੰਦੋਬਸਤ ਹੁੰਦਾ ਹੈ, ਉਹ ਆਪਣੀ ਟਰਾਲੀ ਦੇ ਵਿੱਚ ਰਹਿਣਾ ਪਸੰਦ ਕਰਦੇ ਹੈ। ਤਾਂ ਉਹਨਾਂ ਦੇ ਵਿੱਚ ਜਿਹੜੀ ਸਭ ਤੋਂ ਨੇੜੇ ਗੁਰਦੁਆਰਾ ਸਾਹਿਬ ਦੇ ਸਹੋਟਾ ਪਿੰਡ ਦੇ ਵਿੱਚ ਜ਼ਮੀਨ ਹੈਗੀ ਹੈ, ਉਹ ਆਇਡੈਂਟੀਫਾਈ ਕੀਤੀ ਗਈ ਹੈ, ਉਹਦੇ ਵਿੱਚ ਟਰਾਲੀ ਸਿਟੀ ਬਣਾਇਆ ਜਾ ਰਿਹਾ ਹੈ, ਹਰ ਤਰੀਕੇ ਦੀ ਸਹੂਲਤ ਉਹਦੇ ਵਿੱਚ ਦਿੱਤੀ ਜਾਵੇਗੀ। ਤੇ ਇਸ ਤੋਂ ਇਲਾਵਾ ਸਾਊਂਡ ਵਾਸਤੇ ਸਾਰੇ ਸ਼ਹਿਰ ਦੇ ਵਿੱਚ 250 ਸਪੀਕਰ ਲੱਗ ਰਹੇ ਨੇ, ਜਿਹਦੇ ਵਿੱਚ ਲਗਾਤਾਰ ਕੀਰਤਨ ਜਾਂ ਫਿਰ ਕੋਈ ਪਬਲਿਕ ਐਡਰੈਸ ਦੀ ਜ਼ਰੂਰਤ ਪੈ ਜੇ ਤਾਂ ਉਹਦੇ ਵਾਸਤੇ ਵੀ ਫੈਸਿਲਿਟੀ ਹੋਏਗੀ। ਨਾਲ ਅਸੀਂ ਇਹਦੇ ਵਿੱਚ ਗੁਰਬਾਣੀ ਦਾ ਵੀ ਨਾਲ ਨਾਲ ਚੱਲੇਗਾ। ਜਦੋਂ ਵਿਧਾਨ ਸਭਾ ਦਾ ਸੈਸ਼ਨ ਹੋਏਗਾ ਤਾਂ ਉਸ ਦੀ ਵੀ ਲਾਈਵ ਜਿਹੜੀ ਹੈਗੀ ਹੈ ਇਹਨਾਂ ਸਪੀਕਰਾਂ ਦੇ ਰਾਹੀਂ ਸਾਰੇ ਸ਼ਹਿਰ ਨੂੰ ਆਵਾਜ਼ ਜਾਏਗੀ। ਇਸ ਤੋਂ ਇਲਾਵਾ 20 ਸਕਰੀਨਜ਼ ਵੀ ਲਗਾਈਆਂ ਜਾ ਰਹੀਆਂ ਨੇ, ਬਿਲਕੁਲ ਜਿਹੜੀ ਪਬਲਿਕ ਸਥਾਨ ਹੈਗੇ ਆ ਉਹਦੇ ਉੱਤੇ ਵੀ ਸਾਰਾ ਲਾਈਵ ਟੈਲੀਕਾਸਟ ਤੇ ਬ੍ਰੌਡਕਾਸਟ ਚੱਲਦਾ ਰਹੇ।
ਸਰ, ਇੱਕ
ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਹਰ ਤਰੀਕੇ ਦੇ ਪ੍ਰਬੰਧ ਕਰਨਾ, ਪੁਖਤਾ ਪ੍ਰਬੰਧ ਕਰਨਾ। ਹਰ ਮਹਿਕਮੇ ਦੀ ਅਸੀਂ ਕੋਆਰਡੀਨੇਸ਼ਨ ਕਰਕੇ ਸਾਰੇ ਪ੍ਰਬੰਧ ਬਿਲਕੁਲ ਪੁਖਤਾ ਕਰਾਂਗੇ ਤਾਂ ਕਿ ਇਸ ਸ਼ਹੀਦੀ ਦਿਹਾੜੇ ਨੂੰ ਅਸੀਂ ਆਦਰ ਸਤਿਕਾਰ ਸਹਿਤ ਮਨਾਈਏ, ਸ਼ਰਧਾਲੂਆਂ ਨੂੰ ਸਾਰੀ ਸਹੂਲਤਾਂ ਹੋਣ, ਕਿਸੇ ਨੂੰ ਕਿਸੇ ਤਰੀਕੇ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
Thank you sir, thank you.